ਗੱਲ ਹੈ 19 ਦਸੰਬਰ 2023 ਦੀ। IPL 2024 ਲਈ ਮਿਨੀ ਆਕਸ਼ਨ ਚੱਲ ਰਿਹਾ ਸੀ। ਜਿਵੇਂ ਹੀ ਇੱਕ ਖਿਡਾਰੀ ਦਾ ਨਾਮ ਆਇਆ, punjab kings ਨੇ ਬਿਨਾਂ ਦੇਰ ਕੀਤੇ ਉਸ ਨੂੰ ਬੇਸ ਪ੍ਰਾਈਸ ਤੇ ਖਰੀਦ ਲਿਆ। ਪਰ ਕੁਝ ਸਮੇਂ ਬਾਅਦ ਪਤਾ ਲੱਗਾ ਕਿ ਇਹ ਤਾਂ ਉਹ ਖਿਡਾਰੀ ਹੀ ਨਹੀਂ ਸੀ ਜਿਸ ਨੂੰ ਪੰਜਾਬ ਲੈਣਾ ਚਾਹੁੰਦਾ ਸੀ, ਉਹ ਤਾਂ ਇੱਕ ਹੋਰ 19 ਸਾਲਾ ਖਿਡਾਰੀ ਸੀ। ਪਰ ਇਹ ਤਾਂ ਇੱਕ 32 ਸਾਲਾਂ ਦਾ ਖਿਡਾਰੀ ਸੀ ਜਿਸ ਨੂੰ ਪੰਜਾਬ ਨੇ ਗਲਤੀ ਨਾਲ ਖਰੀਦ ਲਿਆ ਸੀ। ਜਦ ਤੱਕ ਇਹ ਗੱਲ ਆਕਸ਼ਨਰ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਤੱਕ ਦੇਰ ਹੋ ਚੁੱਕੀ ਸੀ। ਪੰਜਾਬ ਨੇ ਇਸ ਖਿਡਾਰੀ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋਇਆ ਸੀ। ਪਰ ਜਿਸ ਨੂੰ ਪੰਜਾਬ ਨੇ ਗਲਤੀ ਨਾਲ ਖਰੀਦਿਆ ਸੀ, ਉਸਨੇ ਅਜਿਹੇ ਅਜਿਹੇ ਕੰਮ ਕਰ ਦਿੱਤੇ ਕਿ ਪੰਜਾਬ ਨੂੰ ਇਹ ਗਲਤੀ ਵੀ ਨੇਕਦਿਲੀ ਲੱਗਣ ਲੱਗ ਪਈ। ਉਹ ਖਿਡਾਰੀ ਹੋਰ ਕੋਈ ਨਹੀਂ ਸਗੋਂ shushank singh ਸੀ, ਜਿਸ ਨੇ IPL 2025 ਦੀ ਸ਼ੁਰੂਆਤ ਗੁਜਰਾਤ ਟਾਈਟਨ ਦੀ ਧੁਨਾਈ ਨਾਲ ਕੀਤੀ। ਪਹਿਲੇ ਹੀ ਮੈਚ ਵਿੱਚ 16 ਗੇਂਦਾਂ ਤੇ ਤਾਬੜਤੋੜ 44 ਦੌੜਾਂ ਅਤੇ ਪਿਛਲੇ ਸਾਲ ਇਹ ਬੰਦਾ ਐਨੀ ਤਬਾਹੀ ਮਚਾ ਗਿਆ ਕਿ ਹਰ ਕੋਈ ਇਹਦੀ ਕਹਾਣੀ ਜਾਣਨਾ ਚਾਹੁੰਦਾ ਸੀ। ਜਿੱਥੇ ਇਹਦਾ ਜਨਮ ਹੋਇਆ, ਉੱਥੇ ਅੱਜ ਤੱਕ ਇਹ ਕਦੇ ਵੀ ਮੈਦਾਨ ਵਿੱਚ ਨਹੀਂ ਉਤਰ ਸਕਿਆ। ਜਿਸ ਜਿਸ ਸ਼ਹਿਰ ਵਿੱਚ ਉਹ ਰਿਹਾ, ਕਿਸੇ ਵੀ ਸ਼ਹਿਰ ਦੀ ਟੀਮ ਵਿੱਚ ਖੇਡਣ ਦਾ ਮੌਕਾ ਨਹੀਂ ਮਿਲਿਆ। ਜਿਨ੍ਹਾਂ ਕੋਲੋਂ ਉਮੀਦ ਸੀ, ਉਹ ਵੀ ਮੂੰਹ ਮੋੜ ਗਏ। ਪਰ ਜੋ ਹੁੰਦਾ ਹੈ, ਸੋ ਚੰਗੇ ਲਈ ਹੁੰਦਾ ਹੈ। ਕਦੇ-ਕਦੇ ਜ਼ਿੰਦਗੀ ਤੁਹਾਨੂੰ ਉੱਥੇ ਲੈ ਜਾਂਦੀ ਜਿੱਥੇ ਤੁਹਾਡੀ ਕਦਰ ਹੋਣੀ ਹੋਵੇ। ਇਹ ਕਹਾਣੀ ਇੱਕ ਐਸੇ ਖਿਡਾਰੀ ਦੀ ਹੈ ਜਿਸ ਨੂੰ ਪਹਿਲਾਂ ਗਲਤੀ ਨਾਲ ਖਰੀਦਿਆ ਗਿਆ, ਪਰ ਉਸਨੇ ਆਪਣੇ ਦਮ ਤੇ ਸਾਬਤ ਕਰ ਦਿੱਤਾ ਕਿ ਉਹ ਗਲਤੀ ਨਹੀਂ, ਬਲਕਿ ਕਿਸਮਤ ਦੀ ਚੋਣ ਸੀ। ਇਹ ਕਹਾਣੀ ਹੈ shushank singh ਦੀ, ਜਿਸ ਨੇ ਆਪਣੀ ਮਿਹਨਤ, ਸੰਘਰਸ਼ ਅਤੇ ਦਿਲੋਂ ਜਾਨ ਨਾਲ ਖੇਡ ਕੇ ਆਪਣੇ ਲਈ ਇੱਕ ਅਣਮੁੱਲਾ ਸਥਾਨ ਬਣਾਇਆ। shushank singh ਦਾ ਜਨਮ 21 ਨਵੰਬਰ 1991 ਨੂੰ ਛੱਤੀਸਗੜ੍ਹ ਦੇ ਭਿਲਾਈ ਸ਼ਹਿਰ ਵਿੱਚ ਹੋਇਆ। ਵਿੱਚ ਹੀ ਸ਼ਸ਼ਾਂਕ ਨੇ ਆਪਣੀ ਕ੍ਰਿਕਟ ਦੀ ਯਾਤਰਾ ਦੀ ਸ਼ੁਰੂਆਤ ਕੀਤੀ ਅਤੇ ਮੱਧ ਪ੍ਰਦੇਸ਼ ਦੀ ਅੰਡਰ 17 ਟੀਮ ਲਈ ਖੇਡਿਆ। ਪਰ ਜਦੋਂ ਉਹ 19 ਸਾਲ ਦੇ ਹੋਏ, ਤਾਂ ਉਹਨਾਂ ਦੇ ਪਿਤਾ ਦੀ ਪੋਸਟਿੰਗ ਮੁੰਬਈ ਹੋ ਗਈ। ਮੁੰਬਈ ਵਿੱਚ ਆ ਕੇ ਸ਼ਸ਼ਾਂਕ ਨੂੰ ਅਸਲ ਤਲਾਸ਼ ਹੋਈ ਕਿ ਕ੍ਰਿਕਟ ਦੀ ਦੁਨੀਆ ਵਿੱਚ ਕਿੰਨਾ ਟੈਲੈਂਟ ਭਰਿਆ ਪਿਆ ਹੈ। ਉਹਨਾਂ ਨੇ ਦੇਖਿਆ ਕਿ ਜੇਕਰ ਉਹਨਾਂ ਨੂੰ ਅੱਗੇ ਵਧਣਾ ਹੈ, ਤਾਂ ਕਾਫੀ ਮਿਹਨਤ ਕਰਨਾ ਪਵੇਗਾ। ਮੁੰਬਈ ਵਿੱਚ ਰਹਿ ਕੇ ਉਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਅਤੇ 2015 ਵਿੱਚ ਮੁੰਬਈ ਦੀ ਟੀਮ ਤੋਂ ਵਿਜੇ ਹਜ਼ਾਰੇ ਟਰਾਫੀ ਵਿੱਚ ਡੈਬਿਊ ਕੀਤਾ। ਉਹਨਾਂ ਨੇ ਆਪਣੀ ਪਹਿਲੀ ਪਾਰੀ ਵਿੱਚ ਹੀ 39 ਰਨ ਬਣਾਏ। ਇਸ ਮੈਚ ਵਿੱਚ ਪੰਜਾਬ ਦੇ ਕਪਤਾਨ ਯੁਵਰਾਜ ਸਿੰਘ ਸਨ। ਮੁੰਬਈ ਦੀ ਟੀਮ ਵਿੱਚ ਰੋਹਿਤ ਸ਼ਰਮਾ, ਅਜਿੰਕਿਆ ਰਹਾਣੇ, ਸ਼੍ਰੇਯਸ ਅਯਰ ਅਤੇ ਸ਼ਾਰਦੂਲ ਠਾਕੁਰ ਵਰਗੇ ਮਾਹਿਰ ਖਿਡਾਰੀ ਸਨ, ਜਿਸ ਕਾਰਨ ਸ਼ਸ਼ਾਂਕ ਨੂੰ ਜ਼ਿਆਦਾ ਮੌਕੇ ਨਹੀਂ ਮਿਲੇ। ਉਹਨਾਂ ਨੇ ਪੁਡੁਚੇਰੀ ਦੀ ਟੀਮ ਵਿੱਚ ਵੀ ਕੋਸ਼ਿਸ਼ ਕੀਤੀ, ਪਰ ਉੱਥੇ ਵੀ ਉਹਨਾਂ ਨੂੰ ਜ਼ਿਆਦਾ ਮੌਕੇ ਨਹੀਂ ਮਿਲੇ।
2019 ਵਿੱਚ ਉਹਨਾਂ ਨੇ ਛੱਤੀਸਗੜ੍ਹ ਦੀ ਟੀਮ ਵਿੱਚ ਸ਼ਾਮਿਲ ਹੋ ਕੇ ਰਣਜੀ ਟਰਾਫੀ ਵਿੱਚ ਡੈਬਿਊ ਕੀਤਾ। ਉਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਅਤੇ 2022 ਵਿੱਚ ਹੈਦਰਾਬਾਦ ਦੀ ਟੀਮ ਨੇ ਉਹਨਾਂ ਨੂੰ 20 ਲੱਖ ਰੁਪਏ ਵਿੱਚ ਖਰੀਦਿਆ। ਉਹਨਾਂ ਨੇ ਆਪਣਾ ਡੈਬਿਊ ਮੈਚ ਚੇਨਈ ਸੁਪਰ ਕਿੰਗਜ਼ ਦੇ ਖਿਲਾਫ ਖੇਡਿਆ, ਪਰ ਬੈਟਿੰਗ ਕਰਨ ਦਾ ਮੌਕਾ ਨਹੀਂ ਮਿਲਿਆ। ਉਹਨਾਂ ਦੀ ਬੈਟਿੰਗ ਪਹਿਲੀ ਵਾਰੀ ਆਪਣੇ 8ਵੇਂ ਮੈਚ ਵਿੱਚ ਆਈ, ਜਿੱਥੇ ਉਹਨਾਂ ਨੇ 29 ਗੇਂਦਾਂ ਵਿੱਚ 61 ਰਨ ਬਣਾਏ। 2023 ਵਿੱਚ ਉਹਨਾਂ ਨੂੰ ਕਿਸੇ ਵੀ ਟੀਮ ਨੇ ਨਹੀਂ ਖਰੀਦਿਆ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਅਤੇ ਡੋਮੈਸਟਿਕ ਕ੍ਰਿਕਟ ਵਿੱਚ ਆਪਣੀ ਮਿਹਨਤ ਜਾਰੀ ਰੱਖੀ। ਉਹਨਾਂ ਨੇ ਵਿਜੇ ਹਜ਼ਾਰੇ ਟਰਾਫੀ ਵਿੱਚ ਲਗਾਤਾਰ 150 ਜੋੜ ਦਾ ਨਿਸ਼ਾਨ ਰਨ ਦੀਆਂ ਪਾਰੀਆਂ ਖੇਡੀਆਂ ਅਤੇ ਮਣੀਪੁਰ ਦੇ ਖਿਲਾਫ ਇੱਕ ਮੈਚ ਵਿੱਚ 150 ਰਨ ਬਣਾਏ ਅਤੇ 5 ਵਿਕਟਾਂ ਵੀ ਲਏ। 2024 ਦੇ ਆਕਸ਼ਨ ਵਿੱਚ punjab kings ਨੇ ਉਹਨਾਂ ਨੂੰ ਗਲਤੀ ਨਾਲ ਖਰੀਦ ਲਿਆ। ਉਹਨਾਂ ਦਾ ਮਨਸਾ 19 ਸਾਲ ਦੇ ਸ਼ਸ਼ਾਂਕ ਨੂੰ ਖਰੀਦਣ ਦਾ ਸੀ, ਪਰ ਉਹਨਾਂ ਨੇ 32 ਸਾਲ ਦੇ shushank singh ਨੂੰ ਖਰੀਦ ਲਿਆ। ਪਰ ਇਸ ਗਲਤੀ ਨੇ ਸ਼ਸ਼ਾਂਕ ਲਈ ਇੱਕ ਮੌਕਾ ਬਣਾਇਆ। ਉਹਨਾਂ ਨੇ ਆਪਣੇ ਪਹਿਲੇ ਮੈਚ ਵਿੱਚ ਹੀ 16 ਗੇਂਦਾਂ ਵਿੱਚ 44 ਰਨ ਬਣਾਏ ਅਤੇ ਆਪਣੀ ਟੀਮ ਨੂੰ ਜਿੱਤ ਦਿਲਾਈ। ਉਹਨਾਂ ਦੀਆਂ ਪਾਰੀਆਂ ਨੇ ਸਭ ਦਾ ਦਿਲ ਜਿੱਤ ਲਿਆ। ਉਹਨਾਂ ਨੇ 14 ਮੈਚਾਂ ਵਿੱਚ 354 ਰਨ ਬਣਾਏ ਅਤੇ 164.65 ਦੀ ਸਟ੍ਰਾਈਕ ਰੇਟ ਨਾਲ ਖੇਡਿਆ। ਉਹਨਾਂ ਦੀ ਮਿਹਨਤ ਉਹਨਾਂ ਨੂੰ 2025 ਵਿੱਚ 5.5 ਕਰੋੜ ਰੁਪਏ ਵਿੱਚ ਰਿਟੇਨ ਕਰਵਾਇਆ। 2025 ਦੇ ਫਾਈਨਲ ਵਿੱਚ ਉਹਨਾਂ ਨੇ ਰਾਇਲ ਚੈਲੰਜਰਜ਼ ਬੈਂਗਲੁਰੂ ਦੇ ਖਿਲਾਫ 30 ਗੇਂਦਾਂ ਵਿੱਚ 61 ਰਨ ਬਣਾਏ, ਪਰ ਟੀਮ 6 ਰਨ ਨਾਲ ਮੈਚ ਹਾਰ ਗਈ। ਉਹਨਾਂ ਦੀ ਇਹ ਪਾਰੀ ਸਭ ਨੂੰ ਯਾਦ ਰਹੇਗੀ। shushank singh ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਇਨਸਾਨ ਮਿਹਨਤ ਕਰੇ ਅਤੇ ਹਾਰ ਨਾ ਮੰਨੇ, ਤਾਂ ਕਿਸੇ ਵੀ ਗਲਤੀ ਨੂੰ ਮੌਕੇ ਵਿੱਚ ਬਦਲਿਆ ਜਾ ਸਕਦਾ ਹੈ। ਉਹਨਾਂ ਦੀ ਕਹਾਣੀ ਸਾਨੂੰ ਪ੍ਰੇਰਨਾ ਦਿੰਦੀ ਹੈ ਕਿ ਮਿਹਨਤ ਅਤੇ ਸੰਘਰਸ਼ ਨਾਲ ਹਰ ਮੁਸ਼ਕਲ ਨੂੰ ਪਾਰ ਕੀਤਾ ਜਾ ਸਕਦਾ ਹੈ।